ਅੱਛਾ, ਕੀ ਗੁਰਦੁਆਰਾ ਟੁੱਟੀ ਗੰਢੀ ਮੁਕਤਸਰ ਸਾਹਿਬ ਦਾ ਸਰੋਵਰ ਦੇ ਕੰਢੇ ਹੈ। ਸੋ ਆਪ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾ ਰਹੇ ਹਾਂ। ਉਹ ਉੱਪਰਲੇ ਗੁਰ ਪਾਸੇ ਗੁਰਦੁਆਰਾ ਤੰਬੂ ਸਾਹਿਬ, ਜਿੱਥੇ ਝਾੜਾਂ ਦੇ ਉੱਤੇ ਸਿੰਘਾਂ ਨੇ ਚਾਦਰੇ ਪਾਤੇ ਸਨ। ਐਂ ਲੱਗਦਾ ਵੀ ਇੱਥੇ ਤੰਬੂ ਲੱਗੇ ਆ ਸਿੰਘਾਂ ਦੇ। ਸੋ ਸਾਧ ਸੰਗਤ ਜੀ, ਆਪ ਜੀ ਕਰੋ ਦਰਸ਼ਨ ਗੁਰਦੁਆਰਾ ਮੁਕਤਸਰ ਸਾਹਿਬ ਦੇ। ਉੱਥੇ ਤੰਬੂ ਸਾਹਿਬ ਠੀਕ ਹੈ ਮੱਥਾ? ਚਲੋ ਠੀਕ ਹੈ, ਚਲੋ ਗੱਡੀ ਕੋਲ।
ਨਹੀਂ, ਇੱਕ ਰੀ ਨਾ ਉਹਨਾਂ ਨੂੰ ਕਿਤੇ ਘੱਲਦਾ ਨੀ ਨਾ ਸਾਡੇ ਫਿਰ ਤੈਨੂੰ ਵਿਖਾ ਜਾਂਦਾ ਤੇਰੀ ਮਰ ਜਾ ਤੈਨੂੰ ਪਤਾ ਹੀ ਨਹੀਂ। ਉਹ ਕਹਿੰਦੇ ਲਾ ਦਿੰਦੇ ਨੇ।
ਵਾਹਿਗੁਰੂ। ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ੍ਰੀ ਦਰਬਾਰ ਸਾਹਿਬ ਮੁਕਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ।
ਉੱਧਰ ਮੱਥਾ ਟੇਕ ਲਓ। ਆਓ ਆਓ, ਇੱਧਰ ਮੱਥਾ ਟੇਕ ਲਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਮੰਮੀ ਕਿਤੇ ਪਾਸੇ ਦਾ ਗੁਰਦੁਆਰਾ।
ਆ ਵਣ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਘੋੜਾ ਬੱਧਾ।
ਅੱਛਾ, ਠੀਕ ਹੈ, ਇਹਦੇ ਨਾਲ।
ਹਾਂ।
ਇਹ ਬੜੀ ਬੜਾ ਪੁਰਾਣਾ ਬਾਬਾ ਫਿਰ।
ਹਾਂਜੀ, ਸੋ ਦਰਸ਼ਨ ਦਾਰੇ ਕਰੋ ਸਾਧ ਸੰਗਤ ਜੀ। ਇਸ ਵਣ ਦੇ ਨਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਘੋੜਾ ਬੱਧਾ ਸੀ। ਅੰਦਰੋਂ ਕਿੱਧਰ ਦੀ ਜਾਂਦੇ ਆ ਮਾਤਾ ਜੀ? ਅੰਦਰ ਕਿੱਧਰ ਦੀ ਜਾਂਦੇ?
ਉਹ ਜਿੰਦਾ ਲੱਗਿਆ ਤੇ ਚਾਬੀ।
ਜਿੰਦਰਾ ਵੱਜਾ
ਹਾਂ, ਜਿੰਦਾ ਖੋਲ ਕੇ ਜਾਈਦਾ, ਚਾਬੀ ਲਾ ਕੇ ਆ ਜਾਈ।
ਤੇ ਕਿੱਥੋਂ? ਆਓ,
ਸੰਗਤ ਬਾਹਲੀ ਨਾ ਕਰੋ ਅੰਦਰ।
ਕੋਈ ਗੱਲ ਨਹੀਂ। ਇਹ ਵਣ ਜਿਹਦੇ ਨਾਲ ਮਹਾਰਾਜ ਨੇ ਘੋੜਾ ਬੱਧਾ ਸੀ ਆਪਣਾ।
ਹਾਂ।
ਕਰਾ ਦੇ। ਇਹ ਭੇਵੀ ਸ਼ਹਿਰ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ ਤੋਂ ਪੰਜਾਂ ਤਖਤਾਂ ਦੇ ਦਰਸ਼ਨਦਾਰੇ ਵਾਸਤੇ ਸੰਗਤਾਂ ਬਾਬਾ ਜੀ ਚੱਲੀਏ।
ਫਿਰ ਦਰਸ਼ਨ ਹੋਰ ਕੀ ਆ, ਦੂਰੋਂ ਆਈਆਂ ਸੰਗਤਾਂ ਕੱਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਸ ਇਹ ਵਣ ਆ, ਇਹਦੇ ਨਾਲ ਮਹਾਰਾਜ ਨੇ ਆਪਣਾ ਘੋੜਾ ਬੱਧਾ। ਵਾਹਿਗੁਰੂ
ਝਾੜ ਸਾਹਿਬ ਵੀ ਇਹਦੇ ਨਾਲ ਦੇ ਜਾਣਾ
ਹੂੰ।
ਉੱਥੇ ਘੋੜਾ।
ਵਾਹਿ, ਧੰਨ ਆ ਭਾਊ ਦਰਖਤ ਸਾਡੇ ਨਾਲ, ਧੰਨ ਆ ਜਿਨ੍ਹਾਂ ਗੁਰੂ ਦੇ ਦਰਸ਼ਨ ਕੀਤੇ ਸ਼ਹੀਦ ਸਿੰਘਾਂ।